ਪਾਰਟੀ ਦੇ ਗੱਡੀ ਤੇ 20 ਬੰਦੇ ਗਏ ਹਾਂ ਹਾਂ ਦੋ ਗੱਡੀਆਂ ਨੇ ਗੱਡੀ ਗਈ ਤੇ ਫਿਰ ਅਸੀਂ ਗੱਡੀ ਸਾਨੂੰ ਹੈਲੀਕਾਪਟਰ ਭੇਜ ਦੋ ਭਾਈ ਮੈਂ ਸਾਰੇ ਬੰਦੇ ਲੈ ਕੇ ਜਾਊਂਗਾ ਨਹੀਂ ਫਿਰ ਮੈਂ ਹਾਂਜੀ ਗੱਡੀਆਂ ਦੋ ਭਰਦੀਆਂ ਆਮ ਤੌਰ ਤੇ ਫਿਰ ਮੈਂ ਬਾਹਰ ਬੈਹਿਣਾ ਜੀ ਮੈਂ ਬਾਹਰ ਬੈਹਿ ਜਾਣਾ ਮੈਂ ਲੋਡਾ ਇਹਨਾਂ ਨਾਲੋਂ ਘੈਰ ਚਾਰ ਬੰਦੇ ਲੋਡ ਆ ਵੱਡੇ ਬੰਦੇ ਕਹਿ ਰਹੇ ਕਿਵੇਂ ਵੱਡੇ ਬੰਦੇ ਕਹਿ ਰਹੇ ਚਾਰ ਬੰਦੇ ਦੂਜੀਆਂ ਦੀਆਂ ਗੱਡੀਆਂ ਕਿੰਨਾ ਕੈਂਡੀਡੇਟ ਦੇ ਨਾਲ ਚਾਰ ਬੰਦੇ ਲੋਡ ਆ ਹਾਂਜੀ ਤਿੰਨ ਗੱਡੀਆਂ ਅੰਦਰ ਜਾ ਸਕਦੀਆਂ ਉਹ ਚ ਭਾਉਂਦੀਆਂ ਗੱਡੀ ਚ 10 ਬੰਦੇ ਬੈਹਿ ਜਾਣ ਥਿਸ ਇਜ਼ ਰੂਲ ਜੋ ਸਾਨੂੰ ਡਿਸਟ੍ਰੀਬਿਊਟ ਦੱਸਿਆ ਗਿਆ ਤਿੰਨ ਗੱਡੀਆਂ ਉਹਨਾਂ 'ਚ ਇੱਕ ਗੱਡੀ ਜਿੰਨੇ ਮਰਜ਼ੀ ਬੰਦੇ ਬੈਹਿ ਜਾਣ ਤੇ ਇੱਕ ਟੋਟਲ 5 ਬੰਦੇ ਜਾ ਸਕਦੇ ਸਾਡੇ ਨਾਲ ਤਾਂ ਇੱਥੇ ਧੱਕਾ ਹੋ ਗਿਆ ਕਿੰਨੀਆਂ ਗੱਡੀਆਂ ਲਿਆਣੀਆਂ ਤਿੰਨ ਗੱਡੀਆਂ ਲੈ ਜਾਓ ਜੋ ਵੀ ਆਪਣੀਆਂ ਸਾਡੀਆਂ ਗੱਡੀਆਂ ਤੋਂ ਮੈਂ ਇਸ ਨਾਲ ਬੱਸ ਨਹੀਂ ਨਹੀਂ ਡੀਐਸਪੀ ਸਾਹਿਬ ਇੱਕ ਮਿੰਟ ਤੁਹਾਨੂੰ ਦੱਸੀਏ ਨਾ ਨਾ ਵੀ ਇੱਕ ਗੱਡੀ ਦੇ ਬੰਦੇ ਡੀਐਸਪੀ ਸਾਹਿਬ ਡੀਐਸਪੀ ਸਾਹਿਬ ਸਰਦਾਰ ਸਾਹਿਬ ਇੱਕ ਮਿੰਟ ਅਸਲ ਦੇ ਵਿੱਚ ਤੁਸੀਂ ਤੁਸੀਂ ਕੈਂਡੀਡੇਟ ਹੋ ਹਾਂਜੀ ਹਾਂਜੀ ਤੁਸੀਂ ਪੈਦਲ ਜਾਣਾ ਹਾਂਜੀ ਪੈਦਲ ਜਾਣਾ ਸਾਨੂੰ 10 ਬੰਦੇ ਦੇ ਦਿਓ ਤੁਸੀਂ ਗੱਡੀ ਲੈ ਆਉਣੇ ਆ ਪਰ ਇਹਨਾਂ ਦੇ ਕਾਫਲਿਆਂ ਦੇ ਵਿੱਚ ਸਾਡੀਆਂ ਗੱਡੀਆਂ ਹੀ ਨਹੀਂ ਆ ਰਹੀਆਂ ਗੱਡੀਆਂ ਬੜੀਆਂ ਇਹਨਾਂ ਦੀਆਂ ਗੱਡੀ ਲੈ ਆਉਣਾ ਤੇ ਰੋਡ ਖਾਲੀ ਗੱਡੀ ਕਿੱਥੇ ਰੋਡ ਖਾਲੀ ਆ ਜੀ ਸਾਡੇ ਟਾਈ ਦਰਪਾਰਟੀ ਦੇ ਗੱਡੀਆਂ ਆ ਗਏ ਉਹਨਾਂ ਦੇ ਬੰਦੇ ਬਾਅਦ ਚਲੇ ਗਏ ਖਾਲੀ ਦਾ ਰੋਡ ਕਿੱਥੇ ਖਾਲੀ ਇੱਥੇ ਖਾਲੀ ਆ ਜੀ ਸ਼ੇਰ ਸਿੰਘ ਘੁਮਾਇਆ ਉਹ ਗੱਡੀਆਂ ਤੇ ਆਏ ਅੱਛਾ ਜੀ ਜਦ ਗੱਡੀਆਂ ਉਹਦੇ ਸਿਰੇ ਭਰ ਕੇ ਗਏ ਜੀ ਚੱਲ ਰਿਹਾ ਇਹ ਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਪਰ ਅੱਜ ਮੈਂ ਵੀ ਨੋਮੀਨੇਸ਼ਨ ਕਾ ਇੱਥੇ ਜਿਹੜਾ ਕਹ ਲੋ ਭਰਨਾ ਆ ਔਰ ਜਿਹੜਾ ਕਹ ਲੋ ਮੈਂ ਵੀ ਚਾਹੁੰਦਾ ਹਾਂਜੀ ਹਾਂਜੀ ਮੈਂ ਵੀ ਚਾਹੁੰਦਾ ਤਾਂ ਕੱਠ ਬੜਾ ਲਿਆ ਸਕਦਾ ਸੀ ਕਿਉਂਕਿ ਜਿਵੇਂ ਕੱਟ ਸਾਰਿਆਂ ਦਾ ਆਉਂਦਾ ਓਵੇਂ ਆ ਜਾਂਦਾ ਕੱਟ ਸਾਰਿਆਂ ਦਾ ਔਰ ਜਿਹੜਾ ਕਹਿ ਲੋ ਕੱਟ ਕਿਉਂ ਨਹੀਂ ਲਿਆਂਦਾ ਅੱਜ ਫਰੋਜਪੁਰ ਦੇ ਵਿੱਚ ਕਈ ਲੀਡਰਾਂ ਨੇ ਫੈਲਾ ਭਰੀਆਂ ਤਾਂ ਜਿਹੜਾ ਕਹਿ ਲੋ ਬੜਾ ਜ਼ਿਆਦੇ ਗੱਡੀਆਂ ਲੈ ਕੇ ਆਏ ਆ ਬੜੀਆਂ ਜ਼ਿਆਦੇ ਗੱਡੀਆਂ ਪਰ ਗੱਡੀਆਂ ਲਿਆ ਕੇ ਪਬਲਿਕ ਨੂੰ ਪਰੇਸ਼ਾਨ ਕੀਤਾ ਇਹ ਸਾਰਿਆਂ ਨੂੰ ਪਤਾ ਵੀ ਗੱਡੀਆਂ ਕਿਵੇਂ ਆਈਆਂ ਇਹ ਔਰ ਜਿਵੇਂ ਕਿਵੇਂ ਆਈਆਂ ਕਿਵੇਂ ਨਹੀਂ ਆਈਆਂ ਹੁਣ ਤੂੰ ਫੜ ਇਹ ਕਿਵੇਂ ਆਈਆਂ ਕਿਵੇਂ ਨਹੀਂ ਆਈਆਂ ਪਰ ਅੱਜ ਜਾਮ ਹੋਇਆ ਪਿਆ ਫਿਰੋਜ਼ਪੁਰ ਅ ਸਾਡੀ ਗੱਡੀ ਸੀ ਜਿਹੜੀ ਇੱਕ ਉਹ ਗੱਡੀ ਵੀ ਇੱਕ ਜਿਹੜੀ ਰਹਿ ਗਈ ਅਸੀਂ ਆਖੇ ਉੱਥੇ ਸਾਈਡ ਤੇ ਲਾ ਦਈਏ ਆਜੋ ਆਜੋ ਕਾਹਾਂ ਆਜੋ ਅਸੀਂ ਆਖਿਆ ਸਾਈਡ ਤੇ ਲਾ ਦਈਏ ਤਾਂ ਕਿ ਭਾਈ ਸਾਰੇ ਰਿਆਂ ਸਾਰੀਆਂ ਪਾਲਟੀਆਂ ਜਿਹੜੀਆਂ ਔਖੇ ਕਰਕੇ ਇਹ ਆਹ ਵੇਖੋ ਕਿਵੇਂ ਟ੍ਰੈਫਿਕ ਲੱਗਿਆ ਪਿਆ ਹਾਰੇ ਦਾ ਸਾਰਾ ਟ੍ਰੈਫਿਕ ਲੱਗਿਆ ਪਿਆ ਲੋਕ ਔਖੇ ਹੋਏ ਪਏ ਆ ਸਾਰੀਆਂ ਪਾਰਟੀਆਂ ਨਹੀਂ ਅੱਜ ਜਿਹੜਾ ਕਹਿ ਲੋ ਫਾਰਮ ਭਰ ਦਿੱਤੇ ਤੇ ਫਾਰਮਾਂ 'ਚ ਮੈਂ ਵੀ ਭਰਨਾ ਆ ਮੈਂ ਕਿਉਂ ਗੱਡੀਆਂ ਨਹੀਂ ਲੈ ਕੇ ਆਇਆ ਨਾਲ ਹਜ਼ਾਰਾਂ ਗੱਡੀਆਂ ਜਿਹੜੀਆਂ ਕਹਿ ਲੋ ਇੱਥੇ ਖੜੀਆਂ ਇੱਕ ਗੱਡੀ ਨੇ ਲਗ ਭੱਗ ਜਿਹੜਾ ਕਹਿ ਲੋ ਤੇਲ ਆ ਉਹ 2000 ਰੁਪਏ ਦਾ ਪੀ ਜਾਣਾ ਇੱਕ ਗੱਡੀ ਨੇ 2000 ਰੁਪਏ ਦਾ ਤੇਲ ਪੀ ਜਾਣਾ ਤੇ ਜੇ ਅੱਜ ਕਰੀਏ ਇੱਕ ਪਾਰਟੀ ਵੱਲੋਂ ਮੈਂ ਵੀ ਜਦੋਂ ਫਾਰਮ ਭਰਨ ਆਇਆ ਇੱਕ ਪਾਰਟੀ ਵੱਲੋਂ ਹੀ ਕਈ ਗੱਡੀਆਂ ਖੜੀਆਂ ਸੀ ਮੈਂ ਗੱਡੀਆਂ ਗਿਣੀਆਂ ਤਾਂ ਲਗਭਗ ਤੁਸੀਂ ਮੰਨ ਕੇ ਚੱਲੋ 2000 ਗੱਡੀ ਸਾਰੀਆਂ ਪਾਰਟੀਆਂ ਦੀ ਹੋਣੀ ਆ 2000 ਗੱਡੀ ਸਾਰੀਆਂ ਪਾਰਟੀਆਂ ਦੀ ਹਵਾ ਬਣਾਉਣ ਵਾਸਤੇ ਆਪਕਾ ਗੱਡੀਆਂ ਲਿਆਂਦੀਆਂ ਸਿਰਫ ਤੇ ਸਿਰਫ ਔਰ ਜਿਹੜਾ ਕਹੋ ਪਬਲਿਕ ਜਿਹੜੀ ਉਹਦੇ ਵਿੱਚ ਬਹੁਤ ਜ਼ਿਆਦਾ ਦੁਖੀ ਹੋਈ ਆ ਔਰ ਜਿਹੜਾ ਕਹੋ ਬਹੁਤ ਜਿਆਦੇ ਪਬਲਿਕ ਦੁਖੀ ਹੋਈ ਆ ਐਂ ਤਾਂ ਵੀਡੀਓ ਨਹੀਂ ਬਣਨੀ ਤੇਰੇ ਤੋਂ ਓਏ ਥੱਤੂੰ ਫਟ ਖਾ ਯਾਰ ਫੋਨ ਬਾਈ ਜੀ ਓਏ ਉਹ ਕੀ ਕਰਿਓ ਉਹ ਛਿਲੇ ਉਹ ਜਿਹੜਾ ਕਹਿ ਲਓ ਵੇਖ ਲਓ ਹੁਣ ਕਿਵੇਂ ਹੋਇਆ ਪਿਆ ਕਿਵੇਂ ਨਹੀਂ ਕੰਮ ਮੈਂ ਸਿਰਫ ਦੇ ਸਿਰਫਾ ਜਿਹੜੇ ਅਸੀਂ ਟੋਟਲ 12 ਬੰਦੇ ਬੰਦੇ ਆ ਮੇਰੀ ਉਮਰ ਘੱਟ ਸੀ ਮੈਂ ਫੈਲ ਨਹੀਂ ਭਰ ਸਕਿਆ ਤੇ ਮੈਂ ਆਪਦੇ ਬਾਪੂ ਦੀ ਫੈਲ ਭਰਾ ਦਿੱਤੀ ਹੁਣ ਜੇ ਅੱਜ ਮੈਂ ਵੀ ਕਿਵੇਂ ਨਾ ਕਿਵੇਂ ਕਰਕੇ ਵੰਗਾਰ ਕੇ ਗੱਡੀਆਂ 100 ਖੜੀਆਂ ਕਰ ਦਿੰਦਾ ਪਰ ਮੈਂ ਗੱਡੀਆਂ ਨਹੀਂ ਲਿਆਂਦੀਆਂ ਕੋਈ ਹਵਾ ਨਹੀਂ ਬਣਾਈ ਹਵਾ ਬਣਾਉਂਦੇ ਆ ਸਿਰਫ ਇਹ ਆ ਪਾਰਟੀ ਜਿੱਤ ਜੂ ਉਹ ਜਿੱਤ ਜੂ ਭਲੇ ਉਹ ਮਾਨਸੋ ਇੰਨੀਆਂ ਗੱਡੀਆਂ ਕਈ ਐਕਸੀਡੈਂਟ ਹੋ ਜਾਣੇ ਆ ਸ਼ਾਮ ਤੱਕ ਰੱਬ ਨਾ ਕਰੇ ਕਈ ਲੋਕ ਔਖੇ ਹੋ ਜਾਣੇ ਆ ਇਹ ਗੱਡੀਆਂ ਲਿਆ ਕੇ ਹਵਾ ਨਹੀਂ ਬਣਦੀ ਹੁੰਦੀ ਜਿਹੜਾ ਅੱਜ ਹਜ਼ਾਰਾਂ ਗੱਡੀਆਂ ਉਦਾਹਰਨ ਤੌਰ ਤੇ 2000 ਗੱਡੀ ਮੰਗ ਮੰਨ ਲਓ 2000 ਗੱਡੀ ਮੰਗ ਮੰਨ ਲਓ ਤੁਸੀਂ ਜਿਹੜੀ ਕਹੋ 2000 ਜਿਹੜੀ ਗੱਡੀ ਆ ਇੱਕ ਗੱਡੀ ਵੀ 2000 ਦਾ ਤੇਲ ਪੀਵੇ 10 ਗੱਡੀਆਂ ਦਾ ਬਣ ਗਿਆ 20000 ਰੁਪਿਆ 100 ਗੱਡੀ ਦਾ ਬਣ ਗਿਆ 2 ਲੱਖ ਰੁਪਿਆ ਤੇ ਜਿਹੜਾ ਕਹ ਲੋ 1000 ਗੱਡੀ ਦਾ ਬਣ ਗਿਆ 20 ਲੱਖ ਲਗਭਗ ਅੱਜ 1 ਕਰੋੜ ਰੁਪਿਆ ਤੇਲ ਦਾ ਖਰਚਾ ਜਿਹੜੀਆਂ ਸਿਕਿਉਰਟੀਆਂ ਇੱਥੇ ਖੜੀਆਂ ਪਈਆਂ ਉਹ ਵੱਖਰੀਆਂ ਤੇ ਜੇਕਰ ਭਲਿਓ ਮਾਨਸੋ ਤੁਸੀਂ ਪਹਿਲਾਂ ਭਰਨੀਆਂ ਸੀ ਤਾਂ ਉੰਜ ਭਰ ਦਿੰਦੇ ਅੱਜ ਜਿਹੜਾ ਕਲਵਾ ਵੇਖੋ ਕਿੱਡੇ ਜਾਮ ਲੱਗੇ ਪਏ ਕਾਲੀ ਕਾਂਗਰਸ ਝਾੜੂ ਵਾਲੇ ਕਦੇ ਕੋਈ ਕਦੇ ਕੋਈ ਆ ਚਲੋ ਸਾਰੇ ਆਉਣਗੇ ਫਿਰ ਵੀ ਲਾ ਲੋ ਗੱਲ ਮਾਰ ਆਜੋ ਆਜੋ ਆਹ ਟ੍ਰੈਫਿਕ ਲੱਗਿਆ ਪਿਆ ਸਾਰੇ ਦਾ ਸਾਰਾ ਜਿਹੜਾ ਇਕੱਠ ਵਿਖਾਇਆ ਗਿਆ ਕਦੇ ਇੱਧਰ ਨੂੰ ਕਦੇ ਇੱਧਰ ਨੂੰ ਹੁਣ ਤੁਸੀਂ ਇੱਕ ਗੱਲ ਨੋਟ ਕਰੋ ਵੀ ਮੈਂ ਸਰਕਾਰ ਦੇ ਕੰਨੀ ਇੰਨੀ ਗੱਲ ਕਢਦਾ ਕਿ ਤੁਸੀਂ ਇੱਕ ਕਾਨੂੰਨ ਬਣਾਓ ਚਾਹੇ ਵਿਧਾਨ ਸਭਾ ਚਾਹੇ ਲੋਕ ਸਭਾ ਵੀ ਕੋਈ ਸੀਟ ਭਰਨ ਚੱਲਿਆ ਜਦੋਂ 10 ਗਵਾਹ ਚਾਹੀਦੇ ਇਹਦੇ ਵਾਸਤੇ ਇੱਕ ਕੈਂਡੀਡੇਟ 11 ਜਣੇ ਹੋ ਗਏ ਤਾਂ ਸਿਰਫ ਤੇ ਸਿਰਫ 15 ਬੰਦੇ ਆਉਣ ਆਪਦੇ ਫਾਰਮ ਭਰ ਕੇ ਨਾਮੀਨੇਸ਼ਨ ਭਰ ਕੇ ਆਪ ਦਾ ਇੱਥੋਂ ਜਾਣ ਇੰਨੀ ਪਬਲਿਕ ਤੰਗ ਹੋ ਰਹੀ ਆ ਇਹ ਤੰਗ ਸੀ ਕਾਦੇ ਵਾਸਤੇ ਇੰਨੀ ਫੋਰਸ ਲਾਈ ਪਈ ਆ ਉਹ ਮੈਨੂੰ ਲੱਗਦਾ ਉਧਰ ਕਿਸਾਨਾਂ ਤੇ ਲਾਠੀ ਚਾਰਜ ਨਾ ਹੋ ਜਾਏ ਕਿਤੇ ਕਿਸਾਨ ਉਧਰ ਫਿਰਦੇ ਆ ਪਰਲੇ ਪਾਸੇ ਤੇ ਆ ਚੈੱਕ ਕਰ ਲੋ ਤੁਸੀਂ ਅਸੀਂ ਫਾਰਮ ਮੈਂ ਵੀ ਫਾਰਮ ਹੀ ਭਰਨ ਚੱਲੇ ਐ ਐਮਪੀ ਦਾ ਉਹ ਲਾਠੀਆਂ ਕਾਢ ਲਈਆਂ ਉਹਨਾਂ ਨੇ ਆ ਕੋਈ ਮੈਨ ਲੱਗਦਾ ਲੀਡਰ ਆ ਰਿਹਾ ਆ ਲਾਠੀਆਂ ਚੱਕ ਲਈਆਂ ਹੋ ਸਕਦਾ ਕਿਸਾਨਾਂ ਤੇ ਲਾਠੀ ਚਾਰਜ ਹੋਣਾ ਹੋਵੇ ਕਿਉਂਕਿ ਕਿਸਾਨ ਵੀ ਉਧਰ ਫਿਰਦੇ ਆ ਆ ਭਾਈ ਸਾਹਿਬ ਉਤਰ ਰਹੇ ਸਾਰੀਆਂ ਦੀਆਂ ਸਾਰੀਆਂ ਔਰ ਕਿੰਨਾ ਹੰਗਾਮਾ ਇੱਕ ਹਿਸਾਬ ਦਾ ਇਹ ਚੈੱਕ ਕਰੋ ਜਾਣਾ ਅਸੀਂ ਵੀ ਫੈਲ ਪਰ ਨਹੀਂ ਜਾ ਰਹੇ ਆ ਸਾਡੇ ਐਡਵੋਕੇਟ ਸਾਹਿਬ ਪਹੁੰਚ ਚੁੱਕੇ ਉੱਥੇ ਔਰ ਇੰਨਾ ਭੀੜ ਪੁਚੱਕਾ ਇੰਨਾ ਤਾਂ ਕਦੇ ਫਿਰੋਜ਼ਪੁਰ ਦੇ ਵਿੱਚ ਹੋਇਆ ਨਹੀਂ ਜਿੰਨਾ ਅੱਜ ਹੋਇਆ ਪਿਆ ਔਰ ਸਭ ਤੋਂ ਵੱਡੀ ਗੱਲ ਮੈਂ ਵੇਖੀ ਕੀ ਕਿ ਜਿਹੜਾ ਆਪਾਂ ਕਹਿ ਦਿੰਦੇ ਆ ਕਿ ਭਾਈ ਕਿਸਾਨਾਂ ਦਾ ਧਰਨਾ ਲੱਗਿਆ ਨੌਜਵਾਨੀ ਜਾਗ ਜੋ ਜਿਹੜੇ ਸਾਡਾ ਕਿਸਾਨ ਭਾਈਚਾਰਾ ਕੀ ਹਾਲ ਹੈ ਭਾਈ ਜੀ ਆ ਗੱਲ ਸੁਣਿਆ ਜੇ ਇੱਥੋਂ ਫਰੋਜਪੁਰ ਤੋਂ ਲੰਘ ਰਹੇ ਆ ਕੋਈ ਲੰਘਣ 'ਚ ਤਕਲੀਫ ਤਾਂ ਨਹੀਂ ਆ ਰਹੀ ਬਹੁਤ ਜ਼ਿਆਦਾ ਤਕਲੀਫ ਆ ਰਹੀ ਟਾਈਮ ਖਰਾਬ ਹੋ ਰਿਹਾ ਮੇਰਾ ਟਾਈਮ ਖਰਾਬ ਹੋ ਰਿਹਾ ਸਾਰੀਆਂ ਪਾਰਟੀਆਂ ਗੱਡੀਆਂ ਭਰ-ਭਰ ਲੈ ਕੇ ਆਈਆਂ ਹਾਂ ਬਿਲਕੁਲ ਬਿਲਕੁਲ ਆਜੋ ਸਾਡਾ ਵੀ ਆ ਗਿਆ ਇੱਥੇ ਫਾਰਮ ਭਰਨਾ ਹਾਂ ਇੱਥੇ ਹੀ ਆ ਫਾਰਮ ਇੰਧਰ ਹੀ ਭਰਿਆ ਜਾਣਾ ਜੀ ਹਾਰਮ ਇਧਰ ਹੀ ਪਰਨਾ ਕੈਂ ਆ ਗਿਆ ਆ ਗਿਆ ਮਹਾਰਾਜ ਕੀ ਬਾਤ ਹੈ ਜੀ ਆਓ ਜੀ ਆਓ ਹੋਰ ਜੀ ਆਜੋ ਬਾਪੂ ਜੀ ਚਲ ਲਾਓ ਯਾਰ ਚਲੋ ਮਹਾਰਾਜ ਸਾਨੂੰ ਪ੍ਰੋ ਟੀਵੀ ਵਾਲੇ ਵੀ ਆਏ ਬੈਠੇ ਕਮਾਲ ਹੋ ਗਈ ਹਾਂ ਸਾਰੀ ਹੈ ਜੀ ਹਾਂਜੀ ਵੀ ਜੀ ਕਾ ਆਇਨੇ ਦਾਖਲ ਕਰਨਾ ਆਇਓ ਅੱਜ ਹਾਂਜੀ ਦਾਖਲ ਕਰ ਹਾਂਜੀ ਕੀ ਕੀ ਮੁੱਦੇ ਲੈ ਕੇ ਆਏਗੇ ਵੇਖੋ ਮੁੱਦੇ 70 ਸਾਲ ਹੋ ਗਏ ਮੁੱਦੇ ਤਾਂ ਚੱਲ ਹੀ ਰਹੇ ਆ ਸਭ ਤੋਂ ਵੱਡਾ ਮੁੱਦਾ ਤੇ ਆ ਵੀ ਅੱਜ ਫਾਰਮ ਭਰਨੇ ਸੀ ਸਾਰੀਆਂ ਪਾਰਟੀਆਂ ਨੇ ਮੈਂ ਵੀ ਫਾਰਮ ਭਰਨਾ ਆ ਮੇਰੇ ਨਾਲ ਜਿਹੜੇ ਬੰਦੇ ਆ ਉਹ ਲੈ ਕੇ ਪਹੁੰਚਿਆ ਮੈਂ ਜਿਹੜੇ ਜਿਹੜੇ ਬੰਦੇ ਮੈਂ ਲੈ ਕੇ ਪਹੁੰਚਿਆ ਮੇਰੇ 10 ਗਵਾਹ ਸੀ ਤਾਂ ਮੇਰੀ ਤਾਂ ਫੈਲ ਭਰ ਨਹੀਂ ਜਾਣੀ ਸੀ ਆ ਮੇਰਾ ਬਾਪੂ ਸੀ ਮੈਂ ਕਿਹਾ ਭਾਈ ਮੈਂ ਇਹਨਾਂ ਨੂੰ ਜਿਨ੍ਹਾਂ ਨੂੰ ਇਹ ਵੋਟਾਂ ਪਾਉਂਦਾ ਆ ਤੇ ਅੱਜ ਉਹਨਾਂ ਨੂੰ ਮੈਂ ਕਿਉਂ ਪੱਤਰਕਾਰ ਜੀ ਮੈਨਾਂ ਠੰਡੇ ਪੈ ਗਏ ਬਾਪੂ ਆਕਸਰ ਮੇਰਾ ਔਰ ਜਿਹੜਾ ਕਹਿ ਲੋ ਇਧਰ ਨੂੰ ਉਹ ਖੈਰ ਤੂੰ ਡਰੀ ਜਾਣਾਗਾ ਉਹ ਗੋਲੀਆਂ ਚੱਲਦੀਆਂ ਗੱਲ ਕੀ ਆ ਮੈਂ ਅੱਜ ਉਹਨਾਂ ਦੇ ਵਿਰੁੱਧ ਖੜਾਇਆ ਜਿਨ੍ਹਾਂ ਨੂੰ ਕਦੇ ਵੋਟਾਂ ਪਾਉਂਦੇ ਹੁੰਦੇ ਸੀ ਹਾਂ ਔਰ ਮੇਰੀ ਉਮਰ ਘਟ ਸੀ 24 ਸਾਲ ਸੀ ਆ 15 ਅਗਸਤ ਨੂੰ ਪ੍ਰਮਾਤਮਾ ਅੰਚਾ 25 ਸਾਲਾਂ ਦੇ ਹੋ ਜਾਾਂਗੇ ਔਰ ਅੱਜ ਹਜ਼ਾਰਾਂ ਦੀ ਤਦਾਰ ਦੇ ਵਿੱਚ ਗਿਣਤੀ ਪਹੁੰਚੀ ਐ ਇਸ ਗੱਲ ਦਾ ਤੁਹਾਨੂੰ ਵੀ ਪਤਾ ਐ ਹਜ਼ਾਰਾਂ ਪਾਰਟੀਆਂ ਗੱਡੀਆਂ ਲੈ ਕੇ ਆਈਆਂ ਜਦੋਂ ਅਸੀਂ ਜਲਾਲਾਬਾਦ ਤੋਂ ਫਰੋਜਪੁਰ ਦਾ ਰੋਡ ਚੜ੍ਹ ਗਏ ਆ ਉਸ ਤੋਂ ਬਾਅਦ ਸਾਨੂੰ ਨੰਗੜ ਵਾਸਤੇ ਰਸਤਾ ਨਹੀਂ ਮਿਲਿਆ ਜਦੋਂ 10 ਗਵਾਹ ਚਾਹੀਦੇ ਆ 10 ਗਵਾਹ ਚਾਹੀਦੇ ਆ ਇੱਕ ਕੈਂਡੀਡੇਟ ਆਪ ਲਗਭਗ 11 ਕ ਬੰਦੇ ਚਾਹੀਦੇ ਆ ਤਾਂ ਟੋਟਲ 15 ਜਣੇ ਆ ਕੇ ਫੈਲਾ ਭਰ ਕੇ ਜਾ ਵਰਦੇ ਪਰ ਸਾਰਿਆਂ ਨੇ ਕੋਈ ਗੱਡੀਆਂ ਵਰਕਰਾਂ ਦੀਆਂ ਆ ਗਈਆਂ ਕੋਈ ਟੈਕਸੀਆਂ ਵਿੱਚ ਆ ਗਈਆਂ ਉਹ ਜਿਨ੍ਹਾਂ ਦੀ ਪੀਲੀ ਉਹ ਨੰਬਰ ਪਲੇਟ ਹੁੰਦੀ ਆ ਮੈਂ ਵੇਖੀ ਗਿਆ ਮੈਂ ਨਾਲ ਦੇ ਨੂੰ ਕਹੀ ਗਿਆ ਮੈਂ ਕਿਹਾ ਹੋ ਕੀ ਰਿਹਾ ਫੈਲ ਭਰੋ ਜਾਓ ਬਲ ਲੋਕਾਂ ਨੂੰ ਇੰਨੀ ਅੱਜ ਪਰੇਸ਼ਾਨੀ ਆ ਰਹੀ ਹੈ ਇੱਥੇ ਇਹ ਸਭ ਤੋਂ ਵੱਡੀ ਗੱਲ ਤੁਸੀਂ ਮੁੱਦਾ ਪੁੱਛਿਆ ਇਹ ਜਿਹੜੇ ਸਾਰੇ ਦੇ ਸਾਰੇ ਇੱਥੇ ਐਮਪੀ ਫੈਲਾ ਭਰਨ ਆਏ ਆ ਮੇਰੇ ਬਰੋਬਰ ਖੜਾ ਲਓ ਇਹਨਾਂ ਨੂੰ ਪੰਜਾਬ ਦੇ ਮੁੱਦਿਆਂ ਦਾ ਪਤਾ ਨਹੀਂ ਜੇਕਰ ਪੰਜਾਬ ਦੇ ਮੁੱਦਿਆਂ ਦਾ ਪਤਾ ਹੁੰਦਾ ਤੇ ਅੱਜ ਪੰਜਾਬ ਦੇ ਵਿੱਚ 13 ਐਮਪੀ ਨਹੀਂ ਕਮ ਸੇ ਕਮ 150 ਐਮਪੀ ਬਣਿਆ ਕਰਨਾ ਸੀ ਇਹਨਾਂ ਦੇ ਬਾਪੂਆਂ ਦੇ ਹੁੰਦਿਆਂ ਧੁੰਦਿਆਂ ਪੰਜਾਬ ਦੇ ਕਈ ਟੁਕੜੇ ਹੋਏ ਪੰਜਾਬ ਦੇ ਵਿੱਚੋਂ ਕਈ ਹਿੱਸੇ ਖੋਏ ਗਏ ਤੇ ਇਹਨਾਂ ਦੇ ਉਦੋਂ ਬਾਪੂ ਐਮਐਲਏ ਐਮਪੀ ਮੰਤਰੀ ਹੁੰਦੇ ਸੀ ਅੱਜ ਜੇਕਰ ਪੰਜਾਬ ਦੇ ਵਿੱਚ 150 MP ਬੰਦਾ ਹੁੰਦਾ ਤੇ ਸਰਕਾਰ ਟੁੱਟਣ ਦਾ ਡਰ ਰਿਹਾ ਕਰਨਾ ਸੀ ਕੇਂਦਰ ਸਰਕਾਰ ਨੂੰ ਪਰ ਸਾਡੇ ਕੋਲ 13 MP ਆ ਤੇ ਜਿਹੜਾ 550 ਦੇ ਵਿੱਚੋਂ ਜੇ 13 MP ਪਾਸੇ ਵੀ ਜਾਵੜਣਗੇ ਤੇ ਉਹ ਇਹ ਚੀਜ਼ ਦੀ ਕਦਰ ਨਹੀਂ ਕਹਿੰਦੇ ਉਹ ਕਹਿੰਨ ਦਿੰਦੇ 13 MP ਸਭ ਤੋਂ ਵੱਡਾ ਮੁੱਦਾ ਤੇ ਆ ਵੀ ਸਾਡੇ ਪੰਜਾਬ ਦੇ ਪੱਲੇ ਕੱਖ ਨਹੀਂ ਦੂਜੀ ਗੱਲ ਕੀ ਆ ਸਿਹਤ ਸਿੱਖਿਆ ਰੁਜ਼ਗਾਰ ਤੋਂ ਅੱਜ ਵੀ ਦੇ ਸਾਡਾ ਵਾਂਝਾ ਫਿਰਦਾ ਲੋਕ ਬੇਰੁਜ਼ਗਾਰ ਫਿਰਦੇ ਆ ਔਰ ਸਕੂਲਾਂ ਦੇ ਵਿੱਚ ਟੀਚਰ ਪੂਰੇ ਨਹੀਂ ਅੱਜ ਇਹਨਾਂ ਨਾਲ ਜਿਹੜੇ ਕੈਂਡੀਡੇਟਾਂ ਦੇ ਨਾਲ ਇੰਨੇ-ਇੰਨੇ ਲੋਕ ਆਏ ਆ ਕਿ ਉਹ ਉਹ ਆਪਦੇ ਬੱਚਿਆਂ ਵਾਸਤੇ ਚੰਗੀ ਸਿੱਖਿਆ ਨਹੀਂ ਮੰਗ ਸਕਦੇ ਕਿ ਚੰਗੀ ਸਿਹਤ ਨਹੀਂ ਮੰਗ ਸਕਦੇ ਬਿਨਾ ਇਲਾਜ ਤੋਂ ਬਿਨਾ ਇਲਾਜ ਤੋਂ ਲੋਕਾਂ ਦੀਆਂ ਮੌਤਾਂ ਹੁੰਦੀਆਂ ਏਮਜ ਵਰਗੇ ਹਸਪਤਾਲਾਂ ਦੇ ਵਿੱਚ ਲੋਕ ਤੜਫਦੇ ਆ ਆ ਕਈ ਜਿਹੜਾ ਕਹਿ ਲੋ ਜਾ ਕੇ ਜਾਂਦੇ ਆ ਹੁਣ ਆ ਅੱਜ ਜੇ ਆਪਾਂ ਗੱਲ ਕਰੀਏ ਅੱਜ ਸਾਰੇ ਦਾ ਸਾਰਾ ਕਿਸਾਨ ਭਾਈਚਾਰਾ ਕਈ ਮਜ਼ਦੂਰ ਭਾਈਚਾਰਾ ਇਹ ਉਹੀ ਪਹੁੰਚਿਆ ਜਿਹੜਾ ਧਰਨ ਆ ਜਾ ਕੇ ਡੰਡੇ ਚੱਕਦਾ ਅੱਜ ਮਸਲਾ ਸੀ ਆਪਦੇ ਝੰਡੇ ਚੱਕਦੇ ਕਿਸਾਨੀ ਦੇ ਮਜ਼ਦੂਰੀ ਦੇ ਅੱਜ ਆਪਣੇ ਨੌਜਵਾਨ ਖੜਦੇ ਤੇ ਅੱਜ ਪਤਾ ਲੱਗਣਾ ਸੀ ਵੀ ਇਹ ਜਾ ਕੇ 13 ਦੇ 13 ਕਿਸਾਨ ਮਜ਼ਦੂਰਾਂ ਦੇ ਜਿੱਤੇ ਆ ਪਰ ਨਹੀਂ ਸਾਡੇ ਨਾਲ ਹੋ ਕੀ ਰਿਹਾ ਅਸੀਂ ਦੂਜਿਆਂ ਦੇ ਝੰਡੇ ਚੱਕਦੇ ਜੋਗਰੇ ਰਹਿ ਗਏ ਮੁੱਦਾ ਸਿਹਤ ਸਿੱਖਿਆ ਰੋਜ਼ਗਾਰ ਦਾ ਧੀਆਂ ਨੂੰ 51000 ਸगन ਸਕੀਮ ਦਿੰਦੇ ਆ 21000 ਦੀ ਨੌਕਰੀ ਕਿਉਂ ਨਹੀਂ ਦਿੰਦੇ ਔਰ ਜਿਹੜਾ ਕਹ ਲੋ ਨੌਜਵਾਨਾਂ ਨੂੰ 40000 ਦੀ ਨੌਕਰੀ ਦੇਣ 4000 ਰੁਪਿਆ ਬਿਜਲੀ ਬਿੱਲ ਭਰਨਗੇ ਇੱਥੇ ਤੁਸੀਂ ਹੁਣੇ ਕੋਈ ਐਮਪੀ ਨੂੰ ਪੁੱਛ ਲਓ ਝਾੜੂ ਵਾਲਿਆਂ ਦੇ ਜਿਹੜਾ ਫੈਲ ਭਰਨਾ ਆਊਗਾ ਉਹਨੇ ਕਹਿਣਾ ਜੀ ਅਸੀਂ ਤਾਂ ਫ੍ਰੀ ਕਰਤਾ ਅਸੀਂ ਆ ਫ੍ਰੀ ਕਰਤਾ ਇਹ ਮੁੱਦਾ ਨਹੀਂਗਾ ਇਹ ਲੋਕਾਂ ਨੂੰ ਉਲਝਾਇਆ ਜਾ ਰਿਹਾ ਜਿਹਦੀ ਭਾਈ ਸਾਹਿਬ 40000 ਰੁਪਿਆ ਤਨਖਾਹ ਹੋਗੀ ਉਹ 4000 ਰੁਪਿਆ ਬਿਜਲੀ ਬਿੱਲ ਭਰ ਸਕਦਾ 6000 ਰੁਪਏ ਦਾ ਆਟਾ ਰਾtion ਦਾਲ ਲਿਆ ਸਕਦਾ 20 ਲੱਖ ਦਾ ਲੋਨ ਚੱਕ ਕੇ 20000 ਰੁਪਿਆ ਕਿਸ਼ਤਾਂ ਭਰ ਸਕਦਾ 20 ਲੱਖ ਦੀ ਕੋਠੀ ਪਾ ਸਕਦਾ ਪਰ ਲੋਕਾਂ ਦੇ ਜਿਹੜੇ ਇਹਨਾਂ ਦੇ ਪਿਓ ਦਾਦੇ ਸੀ ਉਹ ਮੰਤਰੀ ਸੀ ਅੱਜ ਕੀ ਹੋ ਰਿਹਾ ਲੋਕ ਜਿਹੜੇ ਵੋਟਾਂ ਪਾਉਂਦੇ ਸੀ ਉਹਨਾਂ ਦੇ ਪਹਿਲਾਂ ਵੀ ਘਰ ਕੱਚੇ ਸੀ ਅੱਜ ਵੀ ਘਰ ਕੱਚੇ ਆ ਤੇ ਜਿਹੜੇ ਲੋਕ ਇਹ ਇਹਨਾਂ ਦੇ ਸਿਰ ਤੋਂ ਮੰਤਰੀ ਬਣਿਆ ਉਹਨਾਂ ਦੀਆਂ ਬਿਲਡਿੰਗਾਂ ਬਣੀਆਂ ਮੇਰੇ ਮੁੱਦੇ ਆ ਵੀ ਲੋਕੋ ਤੁਸੀਂ ਜਾਗੋ ਆਪਦੇ ਬੱਚਿਆਂ ਵਾਸਤੇ ਰੋਜ਼ਗਾਰ ਸਿਹਤ ਸਿੱਖਿਆ ਰੋਜ਼ਗਾਰ ਮੰਗੋ ਸਾਨੂੰ ਫਰੀਦੀਆਂ ਸਹੂਲਤਾਂ ਦੀ ਲੋੜ ਨਹੀਂ ਗਈ ਇੰਨਾ ਕੱਠ ਵਿਖਾਇਆ ਅੱਜ ਮੰਨ ਕੇ ਚੱਲੀਏ 5000 ਗੱਡੀ ਆ ਗਈ ਹੋਊਗੀ ਇੱਥੇ ਸਾਰੀਆਂ ਪਾਰਟੀਆਂ ਦੀ ਤੇ ਜੇ ਗੱਲ ਕਰੀਏ ਇੱਕ ਗੱਡੀ ਦਾ 2000 ਤੇਲ ਖਾ ਜਾਂਦੀ ਆ ਵਕ ਵਕ ਹਲਕਿਆਂ ਤੋਂ ਆਈ ਆ ਤੇ 10 ਗੱਡੀਆਂ ਦਾ ਬਣਿਆ 20000 ਰੁਪਈਆ 100 ਗੱਡੀ ਦਾ 2 ਲੱਖ ਰੁਪਈਆ 1000 ਗੱਡੀ ਦਾ ਕਿੰਨਾ ਬਣ ਗਿਆ ਲੱਗ ਪਾ ਕੇ 1 ਕਰੋੜ ਰੁਪਈਏ ਦਾ ਅੱਜ ਤੇਲ ਬਾਲਿਆ ਗਿਆ ਇਹੀ 1 ਕਰੋੜ ਰੁਪਈਆ ਜੇਕਰ ਫਾਜ਼ਿਲਕਾ ਦੇ ਸਰਕਾਰੀ ਹਸਪੀਟਲ ਵਿੱਚ ਮਸ਼ੀਨਾਂ ਪੂਰੀਆਂ ਕਰਾ ਦਿੰਦੇ ਰਲ ਮਿਲ ਕੇ ਤੇ ਲੋਕਾਂ ਨੇ ਖੁਸ਼ ਹੋ ਜਾਣਾ ਸੀ ਲੋਕਾਂ ਦੀ ਆ ਬੇ ਇਲਾਜੀ ਤਨੀ ਹੋਣੀ ਸੀ ਪਰ ਲੋਕ ਵਿਚਾਰੇ ਭੋਲੇ ਭਾਲੇ ਆ ਰੋਟੀ ਦੇ ਪਿੱਛੇ ਭੱਜੇ ਫਿਰਦੇ ਆ ਤੇ ਉਹਨਾਂ ਦਾ ਪੱਲੇ ਕੱਖ ਨਹੀਂ ਪੈਣਾ ਲੋਕੋ ਮੈਂ ਤੁਹਾਡੇ ਤੋਂ ਵੋਟ ਨਹੀਂ ਮੰਗਦਾ ਬਸ ਮੇਰੇ ਵਿਚਾਰ ਸੁਣ ਕੇ ਜੇ ਮਨ ਕਰੇ ਤਾਂ ਮੇਰੇ ਬਾਪੂ ਦਾ ਚਿਹਰਾ ਆਊਗਾ ਮੇਰੀ ਉਮਰ ਘਾਟਾ ਤੇ ਇਹਦੀ ਜਿਹੜਾ ਕਹ ਲੋ ਚੋਣ ਨਿਸ਼ਾਨ ਸਾਨੂੰ ਮਿਲ ਜਾਊਗਾ ਅਸੀਂ ਵੋਟਾਂ ਵਾਸਤੇ ਨਹੀਂ ਫਿਰਦੇ ਅਸੀਂ ਇਹ ਚੋਣਿਆਂ ਵੀ ਲੋਕ ਜਾਗਣ ਲੋਕ ਕ੍ਰਾਂਤੀ ਲਿਆਉਣਗੇ ਲੋਕ ਬਦਲਾ ਲਿਆਉਣਗੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ